ਪਿੰਡ ਵਾਸੀਆਂ ਦੇ ਵੱਲੋਂ ਸੜਕ ਤੇ ਉੱਪਰ ਇਕੱਠੇ ਹੋ ਕੇ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ ਆਖਿਰ ਕਿਉਂ ਸਵਾਲ ਖੜਾ ਹੁੰਦਾ ਤੁਸੀਂ ਦੇਖ ਸਕਦੇ ਹੋ ਕਿ ਕਿੰਨਾ ਬਰਸਾਤ ਦਾ ਮੌਸਮ ਹੈ ਸੜਕਾਂ ਗਿੱਲੀਆਂ ਪਈਆਂ ਹੋਈਆਂ ਲੇਕਿਨ ਪਿੰਡ ਵਾਸੀਆਂ ਦੇ ਵੱਲੋਂ ਇਕੱਠੇ ਹੋ ਕੇ ਵਿਕਾਸ ਸੜਕ ਦੇ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ ਲੋਕਾਧਿਪੀ ਇੜ ਇਕੱਠੀ ਹੋ ਗਈ ਹੈ ਆਵਾਜ਼ਾਂ ਵੀ ਪ੍ਰਭਾਵਿਤ ਹੋ ਰਹੀ ਹੈ ਜ਼ਾਦੀ ਇਹ ਕਿ ਉਹਨਾਂ ਦਾ ਕਹਿਣਾ ਹੈ ਕਿ ਪਿਛਲੇ ਡੇਢ ਸਾਲ ਤੋਂ ਸਾਡੀ ਸੜਕ ਦਾ ਬੁਰਾ ਹਾਲ ਹੋਇਆ ਪਿਆ ਤੁਸੀਂ ਸੜਕਾਂ ਦੇ ਵੀ ਹਾਲ ਦੇਖ ਲਵੋ ਕਿ ਕਿਸ ਤਰ੍ਹਾਂ ਦੀਆਂ ਸੜਕਾਂ ਨੇ ਜਿਸ ਕਰਕੇ ਪਿੰਡ ਵਾਸੀਆਂ ਨੂੰ ਮਜਬੂਰ ਹੋਣਾ ਪਿਆ ਹੈ ਧਰਨਾ ਦੇਣ ਦੇ ਲਈ ਉਹਨਾਂ ਦੇ ਵੱਲੋਂ ਕਹਿਆ ਜਾ ਰਿਹਾ ਹੈ ਕਿ ਆਏ ਦਿਨ ਐਕਸੀਡੈਂਟ ਹੋ ਰਹੇ ਨੇ ਕਈ ਕਾਰ ਉੱਜੜ ਚੁੱਕੇ ਨੇ ਪਰ ਸਰਕਾਰ ਦੇ ਕੰਨ ਤੇ ਜੋਂ ਤੱਕ ਨਹੀਂ ਸਰ ਕਰ ਰਹੇ ਪਿੰਡ ਵਾਸੀਆਂ ਦਾ ਕਹਿਣਾ ਹੈ ਕਿ ਕਈ ਵਾਰ ਅਸੀਂ ਡਿਪਟੀ ਕਮਿਸ਼ਨਰ ਨੂੰ ਤੇ ਨਗਰ ਨਿਗਮ ਕਮਿਸ਼ਨਰ ਨੂੰ ਵੀ ਮਿਲ ਚੁੱਕੇ ਹਾਂ ਮੰਗ ਪੱਤਰ ਵੀ ਦਿੱਤਾ ਹੈ ਪਰ ਕੋਈ ਸੁਣਵਾਈ ਨਹੀਂ ਹੋ ਰਹੀ ਪਰ ਜੇਕਰ ਸੜਕਾਂ ਦਾ ਹਾਲ ਅਜਿਹਾ ਹੀ ਰਿਹਾ ਤਾਂ ਇੱਥੇ ਆਏ ਦਿਨ ਹਾਸੇ ਹੁੰਦੇ ਰਹਿਣਗੇ ਅਤੇ ਕਈ ਘਰਾਂ ਦੇ ਚਿਰਾਗ ਜਿਹੜੇ ਨੇ ਉਹ ਬਾਰ-ਬਾਰ ਇਸ ਤਰ੍ਹਾਂ ਹੀ ਉਜੜਦੇ ਰਹਿਣਗੇ ਜੇਕਰ ਸਰਕਾਰ ਨੇ ਸਾਡੀ ਮੰਗਾਂ ਨਾ ਮੰਨੀਆਂ ਤਾਂ ਅਸੀਂ ਆਪਰਾ ਸੰਘਰਸ਼ ਜਿਹੜਾ ਹੈ ਉਹ ਹੋਰ ਵੀ ਠਿੱਖਾ ਕਰਾਂਗੇ ਪ੍ਰਧਾਨ ਮੰਤਰੀ ਜੋੜੜਾ ਦੇ ਵਿੱਚ ਸੜਕ ਪਈ ਸੀ 2 ਤੋਂ ਪਹਿਲਾਂ ਦੀ ਉਸ ਤੋਂ ਬਾਅਦ ਪਤਾ ਨਹੀਂ ਕਿਸ ਕਿਸ ਕਰਕੇ ਸਟਾਰਟ ਕਰਕੇ ਕੰਮ ਰੁਕ ਗਿਆ ਹੈਗਾ ਵਾ ਅਸੀਂ ਤੇ ਪ੍ਰਸ਼ਾਸਨ ਨੂੰ ਔਰ ਸਰਕਾਰ ਨੂੰ ਇਹੋ ਕਹਿੰਨੇ ਆ ਕਿ ਜਿਹੜਾ ਇਹ ਕੰਮ ਰਹਿ ਗਿਆ ਵਾ ਉਹਨੂੰ ਚਾਹੇ ਜਾਵੇ ਆਉਣ ਵਾਲੇ ਸਮੇਂ ਦੇ ਵਿੱਚ ਝੋਨੇ ਦਾ ਫੀਲਡ ਚੱਲ ਰਿਹਾ ਵਾ ਜਿੰਨੇ ਵੀ ਹੈਵੀ ਵਿਕਲ ਹੈਗੇ ਸਾਰੇ ਉਧਰ ਦੀ ਲੰਗਣੇ ਆ ਗਿਆ ਕਿਉਂਕਿ ਫਾਟਕੇ ਦੇ ਉੱਪਰ ਗਾਡਰ ਲੱਗ ਗਿਆ ਹੈਗਾ ਵਾ ਉਸ ਤੋਂ ਬਾਅਦ ਜਿੰਨੇ ਵੀ ਹੈਵੀ ਵਿਕਲੇ ਬੰਨ ਤੋਂ ਹੁਣ ਮੂਲੇ ਚੱਕ ਹੁੰਦੇ ਜਾਣਗੇ ਅਸੀਂ ਤੇ ਪ੍ਰਸ਼ਾਸਨ ਤੋਂ ਤੇ ਸਰਕਾਰ ਕੋਈ ਹਮਾਂ ਕਰਦੇ ਫੈਲਾ ਜਿਹੜਾ ਵਾਹਗਾ ਵਾ ਮਸਲਾ ਹੱਲ ਪਹਲ ਦੇਤਾ ਆਪਨੇ ਕਿਤੇ ਕਿੰਕੈਲੀ ਕਿਉਂ ਕੋਈ ਬੰਤੀ ਜੀ ਵੀ ਰਹੇ ਉਹ ਉਸ ਸਮੇਂ ਕੋਈ ਗ੍ਰਾਂਟ ਲਈ ਹੋਵੇ ਜਾਂ ਗ੍ਰਾਂਟ ਵਾਸਤੇ ਕਿਹਾ ਹੋਵੇ ਸੜਕ ਬਣਾਉਣ ਵਾਸਤੇ ਤੁਸੀਂ ਮੋਕੇ ਦੀ ਸਰਕਾਰ ਤੇ ਇਹ ਪ੍ਰਧਾਨ ਮੰਤਰੀ ਯੋਜਨਾ ਤੇ ਪਈ ਹੈਗੀ ਜੀ ਉਸ ਤੋਂ ਬਾਅਦ ਕੁਝ ਕਰਨਗੇ ਠੇਕੇਦਾਰ ਆ ਨਹੀਂ ਰਿਹਾ ਵੀ ਉਹਨੇ ਪਤਲਾ ਟੋਟਾ ਨਹਿਰ ਤੋਂ ਪਰਲਾ ਬਣਾਤਾ ਉਸ ਤੋਂ ਬਾਅਦ ਪਤਾ ਨਹੀਂ ਕਾਹਦੇ ਕਰਨ ਕਰਕੇ ਛੁੱਟਿਆ ਤੇ ਪ੍ਰਸ਼ਾਸਨ ਨਹੀਂ ਦੱਸ ਸਕਦਾ ਵੀ ਕਦੀ ਕਿਲੋ ਕੰਮ ਰੁਕ ਗਿਆ ਜੀ ਐਮਐਲਏ ਤੱਕ ਨੌਲੇਜ ਨਹੀਂ ਆਉਂਦੀ ਸਾਰੀ ਨੌਲੇਜ ਆਦੀ ਉਹਨਾਂ ਦੇ ਨੌਲੇਜ ਹੈਗੀ ਪਤਾ ਨਹੀਂ ਇਹ ਹੁਣ ਦੱਸਣ ਗਿਆ ਆਂ ਕਿ ਕੀ ਕਰਨਗੇ ਦਾਦਾ ਨਹੀਂ ਪਾਰਟੀ ਬਾਜੀ ਦਾ ਪਿੰਡ ਚ ਹੋ ਸਕਦਾ ਹੋ ਸਕਦਾ ਹੋ ਸਕਦਾ ਉਹਨਾਂ ਪਰਟਿਸ਼ਨ ਦਾ ਲੱਗ ਨਹੀਂ ਜਾਂਦਾ ਵੇਖੋ ਜੀ ਜਿੰਨਾ ਦਾ ਕਿ ਫੱਟਾ ਮਸਲਾ ਨਹੀਂ ਹੱਲ ਹੁੰਦਾ ਜਿੰਨਾ ਦਾ ਕੋਈ ਸਰਕਾਰ ਦਾ ਨਮੰਦਾ ਕੋਈ ਪ੍ਰਸ਼ਾਸਨ ਦਾ ਨਹੀਂ ਆਉਂਦਾ ਵੀ ਉਹਨਾਂ ਦਾ ਕਿ ਧਰਨਾ ਜਾਰੀ ਰਹੇਗਾ ਹਾਂਜੀ ਵਿੱਚ ਕੀ ਨਾ ਕੀ ਕਹਿਣਾ ਜੀ ਅੱਜ ਲੱਗ ਤੁਸੀਂ ਪਿੰਡ ਵਾਸੀ ਇਕੱਠੇ ਹੋਏ ਕਾਫੀ ਲੰਮੇ ਸਮੇਂ ਤੋਂ ਜਿਹੜੀ ਕਿ ਸੜਕ ਬਣਾਉਣ ਲਈ ਕੁਵਾਰ ਲਗਾਈ ਜਿਹੜੀ ਪਰ ਅੱਜ ਤੱਕ ਸਭ ਤੋਂ ਪਹਿਲਾਂ ਮੈਂ ਜਿੰਨੇ ਵੀ মিডিਆ ਅੱਜ ਇੱਥੇ ਬੰਦ ਧਰਨੇ ਦੇ ਦੌਰਾਨ ਪਹੁੰਚੀ ਸਾਰਿਆਂ ਦਾ ਹੱਥ ਜੋੜ ਕੇ ਨਾਸ ਰਜਿੰਦਰ ਪਾਤਸ਼ੀੰਵੰਟੀ ਬਹੁਤ ਬਹੁਤ ਧੰਨਵਾਦ ਕਰਦਾ ਹੈ ਸੋ ਇਹ ਜੋ ਮੰਗ ਸੀ ਇਹ ਸਾਡੀ ਪਿਛਲੇ ਡੇਢ ਦੋ ਸਾਲ ਤੋਂ ਸੀ ਜੋ ਕਿ ਭਗਤਾ ਵਾਲੇ ਤੋਂ ਪਿੰਡ ਨੂੰ ਜੋ ਸਾਡੀ ਮੇਨ ਲਿੰਕ ਰੋਡ ਹੈ ਉਸ ਨੂੰ ਬਣਾਇਆ ਨਹੀਂ ਸੀ ਜਾ ਰਿਹਾ ਕਿਉਂਕਿ ਬੋਰਡ ਉਹਨਾਂ ਨੇ ਸੜਕ ਤੇ ਲਗਾਇਆ ਸੀ ਜਿਹਦੀ ਹਰ ਸਾਲ ਤਰੀਕਾ ਇਹ ਬਦਲਦੇ ਸੀ ਤੇ ਇਸ ਰੋਡ ਕਰਕੇ ਸਾਡੇ ਪਿੰਡ ਦੇ ਨਗਰ ਤੇ ਪਿੰਡ ਮੂਲੇ ਚੱਕ ਦੇ ਭਾਈ ਵੀਰ ਸਿੰਘ ਕਲੋਨੀ ਸਰਕਾਰੀ ਕੁਆਟਰ ਹਿੰਮਤਪੁਰਾ ਭਾਈ ਵੀਰ ਸਿੰਘ ਕਲੋਨੀ ਤੇ ਰਾਧਾ ਕਲੋਨੀ ਵਾਲੇ ਲੋਕ ਤੇ ਉਸ ਤੋਂ ਬਾਅਦ ਇਹ ਬਣਦੇ ਐਨੇ ਕੋ ਪਰੇਸ਼ਾਨ ਸੀ ਆਏ ਦਿਨ ਰੋਜ਼ ਐਕਸੀਡੈਂਟ ਹੋ ਰਿਹਾ ਸੀ ਸੱਟਾਂ ਲੱਗ ਰਹੀਆਂ ਸੀ ਪਰ ਸਰਕਾਰ ਧਿਆਨ ਨਹੀਂ ਸੀ ਦੇ ਰਹੀ ਸਾਡੇ ਦੁਆਰਾ ਜਿਹੜੇ ਚੁਣੇ ਸਰਕਾਰ ਦੇ ਨੁਮਾਇੰਦੇ ਸੀ ਅਸੀਂ ਉਹਨਾਂ ਦੇ ਗਾਡੇ ਵੀ ਹੱਥ ਜੋੜੇ ਵੀ ਇਹ ਸੜਕ ਨੂੰ ਬਣਵਾ ਦਿਓ ਬਹੁਤ ਜ਼ਰੂਰੀ ਆ ਜੇ ਸੀਵਰ ਦੀ ਪ੍ਰੋਬਲਮ ਆ ਰਹੀ ਆ ਤੇ ਕੋਈ ਗੱਲ ਨਹੀਂ ਉਹਨੂੰ ਤੁਸੀਂ ਬਾਅਦ ਚ ਹੱਲ ਕਰ ਲਓ ਇੱਕ ਸਾਈਡ ਤੇ ਉਹਨੀ ਰੋਡ ਛੱਡ ਦੋ ਬਾਕੀ ਰੋਡ ਬਣਾ ਦਿਓ ਤਾਂ ਜੋ ਰੋਏ ਤੇ ਆਉਣ ਜਾਣ ਵਾਲੇ ਉਹਨਾਂ ਨੂੰ ਮੁਸ਼ਕਲ ਆ ਸਕੇ ਪਰ ਸਰਕਾਰ ਦੇ ਕੰਨਾਂ ਤੇ ਜੂਨ ਵੀ ਨਹੀਂ ਸਰਕੀ ਇਸ ਸੰਬੰਧ ਦੇ ਵਿੱਚ ਅਸੀਂ ਇੱਕ ਲੈਟਰ ਮਾਨਜੋਗ ਡੀਸੀ ਸਾਹਿਬ ਨੂੰ ਦਿੱਤੀ ਸੀ ਜਿਨ੍ਹਾਂ ਨੇ ਉਸ ਲੈਟਰ ਨੂੰ ਫਾਰਵਰਡ ਕਰਕੇ ਨਗਰ ਨਿਗਮ ਦੇ ਕਮਿਸ਼ਨਰ ਮਾਨਜੋਗ ਹਰਪ੍ਰੀਤ ਸਿੰਘ ਸਿੰਘ ਜੀ ਨੂੰ ਦਿੱਤੀ ਸੀ ਪਰ ਉਸ ਦਿਨ ਮੌਕੇ ਤੇ ਹਰਪ੍ਰੀਤ ਸਿੰਘ ਜੀ ਨਹੀਂ ਸੀ ਅਸੀਂ ਜੋਇਰ ਕਮਿਸ਼ਨਰ ਸਾਹਿਬ ਨੂੰ ਉਹ ਲੈਟਰ ਦਿੱਤੀ ਤੇ ਉਹਨਾਂ ਨੇ ਸਿੱਧਾ ਇਹ ਕਹਿਤਾ ਕਿ ਇਸ ਕਾਰਪੋਰੇਸ਼ਨ ਦੇ ਕੋਲ ਕੋਈ ਫੰਡ ਨਹੀਂ ਹੈ ਇਹ ਕਾਰਪੋਰੇਸ਼ਨ ਇਹ ਕੰਮ ਨਹੀਂ ਕਰ ਸਕਦੀ ਤੁਸੀਂ ਆਪਣੇ ਐਮਐਲਏ ਸਾਹਿਬ ਨੂੰ ਕੋ ਤੇ ਅਸੀਂ ਉਹਨਾਂ ਨੂੰ ਕਿਹਾ ਕਿ ਸਾਹਿਬ ਅਸੀਂ ਐਮਐਲਏ ਸਾਹਿਬ ਨੂੰ ਦੱਸ ਚੁੱਕੇ ਆ ਕੈਬਨਿਟ ਮੰਤਰੀ ਸਾਹਿਬ ਨੂੰ ਵੀ ਦੱਸ ਚੁੱਕੇ ਉਹਨਾਂ ਨੂੰ ਪਤਾ ਹੈ ਦੱਸਿਏ ਤੇ ਉਹਨਾਂ ਨੂੰ ਜਿਨ੍ਹਾਂ ਨੂੰ ਪਤਾ ਨਹੀਂ ਹੈ ਇਹ ਬਕਾਇਦਾ ਐਮਐਲਏ ਸਾਹਿਬ ਤੇ ਪਿੰਡ ਆਉਂਦੇ ਜਾਂਦੇ ਰਹਿੰਦੇ ਨੇ ਤੇ ਉਹ ਧਿਆਨ ਨਹੀਂ ਦੇ ਰਹੇ ਤੇ ਅਸੀਂ ਹੁਣ ਇਸ ਤੋਂ ਬਾਅਦ ਸਾਡਾ ਅਗਲਾ ਸਟੈਪ ਉਹਦੇ ਵਿੱਚ ਫਿਰ ਅਸੀਂ ਬੰਦ ਹੀ ਕਰਾਂਗੇ ਧਰਨਾ ਲਗਾਵਾਂਗੇ ਪ੍ਰਸ਼ਾਸਨ ਕਿਹੜਾ ਲਗਾਤਾਰ ਤੁਹਾਨੂੰ ਮੁਸ਼ਕਲ ਆ ਰਹੀ ਹੈ ਐਮਐਲਏ ਸਾਹਿਬ ਯਾਰ ਇਹ ਤਾਂ ਨਾ ਨਹੀਂ ਪਾਰਟੀ ਬਾਜ਼ੀ ਹੋ ਰਹੀ ਦੇਖੋ ਮੈਂ ਤੇ ਮੇਰਾ ਸੋਚਣਾ ਇਹ ਹੈ ਕਿ ਜੋ ਇਹ ਕੰਮ ਨਹੀਂ ਕਰ ਰਹੇ ਉਹਦਾ ਇੱਕ ਰੀਜ਼ਨ ਇਹ ਵੀ ਹੋ ਸਕਦਾ ਹੈ ਕਿ ਸਰਕਾਰ ਹਰ ਕੰਮ ਨੂੰ ਡਿਲੇ ਕਰ ਰਹੀ ਹੈ ਉਹ ਇਸ ਕਰਕੇ ਕਰ ਰਹੀ ਹੈ ਕਿ ਇਹਨਾਂ ਦਾ ਸਰੀ ਜਾ ਰਿਹਾ ਗੰਦ ਚ ਲੰਘ ਰਿਹਾ ਨੰਗੀ ਜਾਂਦੋ ਸਾਡਾ ਕੀ ਅਸੀਂ ਕਦੀ ਕਦੀ ਆਉਣਾ ਆ ਜਾਾਂਗੇ ਦੋ ਚਾਰ ਗੱਲਾਂ ਕਰਾਂਗੇ ਸੁਣਾਵਾਂਗੇ ਚਲੇ ਜਾਵਾਂਗੇ ਅਸੀਂ ਇਸ ਸੰਬੰਧ ਦੇ ਵਿੱਚ 20 April ਨੂੰ मां जो कैबिनेट मंत्री ਧਾਰੀਵਾਲ ਸਾਹਿਬ ਨੇ ਇੱਕ ਵੀਡੀਓ ਬਣਾ ਕੇ ਭੇਜੀ ਉਸ ਤੋਂ ਪਹਿਲਾਂ ਫੋਨ ਤੇ ਉਹਨਾਂ ਨਾਲ ਗੱਲ ਕੀਤੀ ਪੀਏ ਸਾਹਿਬ ਨਾਲ ਕਿ ਤੁਸੀਂ ਸਾਹਿਬ ਪਿੰਡ ਆਉਣਾ ਸਾਡੇ ਪਿੰਡ ਦੇ ਤੇ ਹਾਲਾਤ ਹੀ ਬਹੁਤ ਵੱਤੋਂ ਬੱਤਰ ਨੇ ਕੋਈ ਕੰਮ ਨਹੀਂ ਹੋ ਰਿਹਾ ਰੋਡ ਵੀ ਖਰਾਬ ਹੈ ਸੀਵਰੇਜ ਦੀ ਪ੍ਰੋਬਲਮ ਵੀ ਆਉਂਦੀ ਸਾਰੇ ਨੂੰ ਪੀਣ ਵਾਲੇ ਪਾਣੀ ਦੀ ਅੰਦਰ ਦੇ ਬਜ਼ਾਰਾਂ ਦੀ ਤੇ ਉਹਨਾਂ ਨੇ ਵੀਡੀਓ ਚੈੱਕ ਕਰ ਲਈ ਤੇ ਇਹ ਕਿਹਾ ਨਹੀਂ ਸਰ ਮਜਬੂਰਨ ਤੋਂ ਵਾਇਤਰ ਦਾ ਪ੍ਰਦਰਸ਼ਨ ਕਰੋ ਵੇਖੋ ਇਹ ਇੱਕ ਮਜਬੂਰੀ ਸਾਡੇ ਸਾਰੇ ਇਲਾਕੇ ਦੀ ਆ ਸਾਡੇ ਸਾਰੇ ਸਰਕਾਰ ਜੋਗ ਨੇ ਸਾਡੇ ਸਰਪੰਚ ਸਾਹਿਬ ਸਾਡੇ ਅੰਕਲ ਪ੍ਰਧਾਨ ਜੀ ਸਾਡੇ ਚਾਚਾ ਜੀ ਨਾ ਲੰਬ ਸਮਾਂ ਹੋ ਗਿਆ ਤੁਹਾਨੂੰ ਅਸਲ ਕਿਤੇ ਬਣਾਉਣੀ ਪੁਹਾਰ ਲਗਾਉਣਾ ਸਾਨੂੰ ਅੱਜ ਪੂਰੇ ਪੌਣੇ 2 ਸਾਲ ਹੋ ਚੁਕੇ ਨੇ ਪਰ ਕੋਈ ਕਾਰਵਾਈ ਨਹੀਂ ਹੋਈ ਹੋਵੇ ਦੱਸੋ ਕਿਹੜੇ ਇਹ ਅੱਜ ਕਿਸੇ ਕੋਈ ਆਇਆ ਤੁਹਾਡੇ ਕੋਲ ਇੱਥੇ ਹਾਲੇ ਤੱਕ ਪ੍ਰਸ਼ਾਸਨ ਜਾਂ ਕੋਈ ਸਰਕਾਰ ਦਾ ਜ਼ਿੰਮੇਵਾਰ ਵਿਅਕਤੀ ਕੋਈ ਵੀ ਨਹੀਂ ਪਹੁੰਚਿਆ ਪ੍ਰਦਰਸ਼ਨ ਕਦੋਂ ਤੱਕ ਜਾਰੀ ਰਹੇਗਾ ਪ੍ਰਦਰਸ਼ਨ ਜਿੰਨੇ ਦਿਨ ਤੱਕ ਕੋਈ ਸਰਕਾਰ ਦਾ ਨੁਮਾਇੰਦਾ ਨਹੀਂ ਪਹੁੰਚਦਾ ਉਨੀ ਦੇਰ ਤੱਕ ਪ੍ਰਦਰਸ਼ਨ ਜਾਰੀ ਰਹੇਗਾ ਵੈਸੇ ਤੇ ਸਾਨੂੰ ਡੀਸੀ ਸਾਹਿਬ ਐਸ ਡੀਐਸਪੀ ਸਾਹਿਬ ਨੇ ਕਿਹਾ ਕਿ ਤੁਸੀਂ ਸਵਾ 11:30 11:30 ਵਜੇ ਤੱਕ ਕਰੋ ਸਰਕਾਰ ਦੇ ਨੁਮੰਦੇ ਆਉਣਗੇ ਜੇ ਨਹੀਂ ਆਉਂਦੇ ਤੇ ਹੋ ਸਕਦਾ ਸਾਡਾ ਇਹ ਪ੍ਰਦਰਸ਼ਨ ਸ਼ਾਮ ਤੱਕ ਸ਼ੁਰੂ ਰਵੇ ਤੇ ਜੇ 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 ਪ੍ਰਸ਼ਾਸਨ ਦੇ ਅਧਿਕਾਰੀ ਆਉਣ ਦੇ ਬਾਵਜੂਦ ਵੀ ਸਾਡੇ ਸਾਰੇ ਸਾਥੀਆਂ ਦੀ ਸੰਤੁਸ਼ਟੀ ਨਹੀਂ ਹੁੰਦੀ ਸਾਨੂੰ ਇੱਕ ਇੱਕ ਮਤਲਬ ਭਰੋਸੇਯੋਗ ਵਾਦਾ ਨਹੀਂ ਕਰਦੇ ਕਿ ਅਸੀਂ ਇੱਕ ਹਫਤੇ ਦੱਸ ਦਿੰਦੇ ਅੰਦਰ ਸੜਕ ਬਣਾਵਾਵਾਂਗੇ ਤੇ ਰੋਜ਼ ਇੱਕ ਘੰਟਾ ਜਾਮ ਲੱਗੂਗਾ ਤੇ ਜ਼ਮਾਇਰੀ ਪ੍ਰਸ਼ਾਸਨ ਦੀ ਤੇ ਸਰਕਾਰ ਦੀ ਹੋਊਗੀ ਅਮਰਸਰ ਤੋਂ ਹਰਜੀਤ ਗਰਵਾਲ ਦੀ ਰਿਪੋਰਟ ਐਸਐਮਜੀ ਨਿਊਜ਼